ਮੁੜ ਕੇ ਕੀ ਕਹਿਣ ਡਿਆ ਪਿਆ ਸੀ ਉਦਣ ਰਾਤ ਕਾਂਡ? ਤੂੰ ਕੀ ਕਹਿਣ ਡਿਆ ਪਿਆ ਸੀ? ਵੇਖ ਲੈ ਬਿੱਲੇ, ਮੈਂ ਤੇਰੇ ਛੱਡਣ ਡਿਆ ਪਿਆ ਨਹੀਂ ਆਪਣੇ।
ਉਹ ਆਣੀ ਪਾਉਣੀ ਯਾਰ।
ਵਾਲੇ ਦੀ ਸਿੱਖ ਫਿਰ।
ਤੂੰ ਵਲਗਰ ਕਰਤਾ ਵਿੱਚ।
ਉਹ ਥੋੜੀ ਗੱਲ ਆ ਯਾਰ, ਹੁਣ ਤੂੰ ਆਪਣੇ, ਹੁਣ ਤੂੰ ਆਪ ਇੱਥੇ, ਮੇਰੀ ਗੱਲ ਸੁਣ, ਹੁਣ ਤੂੰ ਆਪ ਇੱਥੇ ਪਕਾਈ ਕਰੀ ਜਾਣੀ ਆ।
ਇਹ ਗੱਲ ਹੋਈ,
ਹੁਣ ਤੂੰ ਆਪ ਜੋ ਮਰਜ਼ੀ ਕਹੀ ਜਾਣਾ, ਤੇ ਜੇ ਤੈਨੂੰ ਮੈਂ ਗਾੜੀ ਉਲਟ ਕੇ ਜਵਾਬ ਦੇ ਤਾ ਨਾ, ਫੇਰ ਤੂੰ ਗਾੜੀ ਗੁੱਸਾ ਕਰਕੇ ਬਹਿ ਜਾਣਾ।
ਇਹ ਗੱਲ ਹੋਈ ਨਹੀਂ।
ਐਦਾਂ ਦੀ ਥੋੜੀ ਯਾਰ ਗੱਲ।
ਇਹ ਗੱਲ ਹੋਈ ਨਹੀਂ।
ਕਰਦਾ ਕਰਦਾ ਕਿਉਂ ਨਹੀਂ? ਹੁਣ ਵੀ ਤੇਰਾ ਮੂੰਹ ਵੇਖ ਲੈ, ਤੇਰਾ ਮੂੰਹ ਹੀ ਦੱਸਣ ਡਿਆ ਵੀ ਤੂੰ ਹੁਣ ਵੀ ਅੰਦਰੋਂ ਅੰਦਰ ਹੀ ਖਿਜਣ ਡਿਆ ਵਾ।
ਚੱਲ ਠੀਕ ਆ।
ਤੂੰ ਬੰਦਿਆਂ ਦਾ ਕਰਕੇ ਤੂੰ ਕਹਿਣ ਡਿਆ।
ਤੇਰਾ ਅੱਜ ਤੋਂ ਬਾਈਕਾਟ। ਤੂੰ ਮੈਨੂੰ ਨਹੀਂ ਕਹਣਾ, ਮੈਂ ਤੈਨੂੰ ਨਹੀਂ ਕਹਾਉਣਾ। ਚੱਲ ਪੱਕਾ ਨਾ? ਚੱਲ ਠੀਕ ਹੈ, ਪੱਕਾ ਨਾ।
ਇਹ ਗੱਲ ਹੋਈ।
ਇਹਦਾ ਸੁੱਖੇ ਵਾਲਾ, ਸੁੱਖੇ ਨੂੰ ਅੱਜ ਬਾਈਕਾਟ ਦਾ।
ਸਿੱਧੇ ਸਿੱਧੇ।
ਹਾਂ, ਸਿੱਧਾ ਸਿੱਧਾ।
ਬਾਈਪਾਸ ਹੀ ਕੱਟ ਦੇਣਾ।
ਬਾਈਪਾਸ ਹੀ ਕਰ ਦੇਣਾ। ਦੇਸ ਨਿਕਾਲਾ ਦੇ ਦਿੱਤਾ।
ਇਹ ਬਿਨਾਂ ਵਜ੍ਹਾ ਤੋਂ ਮੈਨੂੰ ਹਰ ਵਾਰੀ ਇਹੋ ਗੱਲ ਕਹਿਣਾ, ਤੂੰ ਗੁੱਸਾ ਕਰ, ਸਾਹ ਕੀਤਾ ਕਿ ਤੇ ਮੈਨੂੰ ਉਹ ਵੀ ਸਮਝ ਲੱਗੇ ਨਾ।
ਮੈਂ ਤੈਨੂੰ ਗਿਣਾਇਆ ਤਾਂ ਹੈਗਾ, ਕਾਂਡ ਲੈ ਤੂੰ ਕੀਤਾ ਨਹੀਂ ਉਦੋਂ।
ਇਹ ਮੈਂ ਹਰ ਵਾਰੀ ਕਹਿ ਦਿੰਦਾ, ਤੂੰ ਮੇਰਾ ਗੁੱਸਾ ਕੀਤਾ। ਉਹ ਤੈਨੂੰ ਮੈਂ ਪਹਿਲਾਂ ਤਾਂ ਇਤਨਾ ਕਹਿ ਤਾ, ਤੂੰ ਉੱਥੇ ਵਾੜੇ 'ਚ ਗੁੱਸਾ ਕੀਤਾ ਸੀ।
ਆਪਣੇ ਨੂੰ ਤੂੰ
ਤੂੰ ਆਂਹਦਾ ਤੂੰ ਅੰਦਰ ਜ਼ਹਿਰ ਰੱਖਦਾ ਹੈ। ਮੈਂ ਕਿਹਾ ਸਾਲਾ ਮੈਂ ਰੱਖਦਾ, ਮੈਨੂੰ ਨਹੀਂ ਪਤਾ।
ਕਹ ਜ਼ਹਿਰ ਵਾਲੀ ਥੈਲੀ ਪਾੜ ਦੇ।
ਨਹੀਂ, ਇਹ ਮੈਨੂੰ ਉੱਥੇ ਕਾਂਡ ਦਾ ਮੈਨੂੰ ਆਖਿਆ ਤੂੰ ਵਾੜੇ ਮੇਰਾ ਗੁੱਸਾ ਕੀਤਾ।
ਨਹੀਂ, ਮੇਰੀ ਗੱਲ
ਤੁਸੀਂ ਆਂਹਦਾ ਅੰਦਰ ਜ਼ਹਿਰ ਰੱਖਦਾ। ਮੈਂ ਵਾੜੇ ਹੁਣ ਅੱਜ ਕਹਿਣਾ ਤੂੰ ਕਾਂਡ ਤੇ ਗੁੱਸਾ ਕੀਤਾ ਹੈ।
ਇਹਨੂੰ ਮੈਂ ਕੁਛ ਵੀ ਕਹਿ ਤਾ ਨਾ, ਆਪਣੇ ਜਵਾਬ ਦੇ ਤਾ ਨਾ।
ਉਦੋਂ ਵੀ ਕਹਿੰਦਾ ਕਾਂਡ ਲੈ ਗੁੱਸਾ ਕੀਤਾ ਇਹਨੇ ਮੇਰਾ।
ਮੈਂ ਕਿਹਾ
ਉਹ ਗੱਲ ਤੇ ਦੱਸ, ਗੱਲ ਕੀ ਸੀ?
ਗੱਲ ਹੁਣ ਛੱਡ ਪਰੇ ਗੱਲ।
ਗੱਲ ਹੁਣ ਇਹਨੂੰ ਵੀ ਨਹੀਂ ਚੇਤਾ।
ਗੱਲ ਚੇਤੇ ਨਹੀਂ ਸਾਰੀ।
ਯਾਰ ਮੈਨੂੰ, ਪਰ ਛੱਡ ਪਰੇ, ਰਹਿਣ ਦੇ। ਮੈਂ ਕੋਈ ਪੁੱਠੀ ਗੱਲ ਮੈਂ ਕੋਈ ਇਹਦੇ ਬਾਰੇ ਕੀਤੀ, ਫੇਰ ਇਹਨੇ ਕਹਿਣਾ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕੀਤੀਆਂ। ਆਪਣਿਆਂ ਨਹੀਂ ਜਦੋਂ ਕਿਸੇ ਨੂੰ ਕਹਿਣ ਲੱਗਾ ਵੇਖਣਾ ਵੀ ਜੇ ਕਿਸੇ ਨੇ ਕਿਹਾ ਤਾਂ ਫੇਰ ਗੁੱਸਾ।
ਮੈਂ ਜਿੰਨੀ ਵੀ ਲੱਸੀ ਕੀਤੀ, ਤੇਰੀ ਕੀਤੀ ਹੋਊਗੀ।
ਯਾਰ, ਉਹ ਨਹੀਂ, ਮੈਨੂੰ ਕੋਈ ਨਹੀਂ, ਮੈਂ ਆਪ ਕਦੀ ਨਹੀਂ ਮੰਨਦਾ।
ਇਹਨੇ ਨਾ ਪਤਾ ਲੱਗ ਗਿਆ ਏਦਾਂ ਕੰਮ ਚੱਲਿਆ ਨੇ, ਸੀਰੀਅਸ ਹੋਏ ਨਾ ਉਸ ਟਾਈਮ ਦੇ ਉੱਤੇ। ਅੱਗੇ ਮੈਨੂੰ ਪਤਾ ਕੀ ਸਮਝਾਉਂਦਾ ਤਾਂ ਮੈਨੂੰ ਕੋਈ ਕੁੜੀ ਮੈਸੇਜ ਕਰਨ ਦੀ ਆਈਡੀ ਤੋਂ, ਜੇ ਤੇ ਕਿਸੇ ਆਪਣੇ ਬੰਦੇ ਦੀ ਤੇ ਮੈਂ ਲੱਤਾਂ ਤੋੜ ਦੇਣੀਆਂ। ਸਮਝਾਉਣ ਮੈਨੂੰ ਆਇਆ ਕਿ ਜੇ ਤੇਰੀ ਆ ਤੇ ਮੈਂ ਤੇਰੀਆਂ ਤੋੜਨੀਆਂ।
ਕਿਉਂਕਿ ਜੇ ਮੈਨੂੰ ਉਦਾਂ ਕਹਾਂ ਨਾ ਤੇ ਉਦਾਂ ਮੂੰਹ ਵੱਟ ਕੇ ਬਹਿ ਜਾਂਦਾ।
ਮੈਨੂੰ ਦੂਜੇ ਤਰੀਕੇ ਨਾਲ ਸਮਝਾਉਣ ਆਇਆ ਕਿ ਮੈਂ ਲੱਤਾਂ ਤੋੜ ਦੇਣੀਆਂ ਜੇ ਫਲਾਨਾ ਬੰਦਾ, ਨਾਂ ਲੈ ਲੈ ਕੇ ਬੰਦਿਆਂ ਨੂੰ ਸਾਰਿਆਂ ਦਾ ਆਖੇ, ਮੈਨੂੰ ਨਾ ਆਖੇ। ਮੈਂ ਉਹਨੂੰ ਉਹਦਾ ਮੂੰਹ ਨਹੀਂ ਨਾ ਬਣਾਉਂਦਾ। ਇਹ ਜਦੋਂ ਕੋਈ ਗੱਲ ਹੁੰਦੀ ਸੀਰੀਅਸ ਟਾਈਪ ਹੋ ਜਾਂਦਾ ਵਾ ਤੇ ਮੈਨੂੰ ਕੋਈ ਆਖੇ ਨਾ।
ਸੀਰੀਅਸ ਟਾਈਪ ਦੀ ਨਹੀਂ ਗੱਲ।
ਹਾਂ, ਦੱਸ।
ਗੁੱਸਾ ਕਰਦਾ ਮੈਂ ਤੇ ਕਰਦਾ।
ਜਾਂ ਤੇ ਮੈਂ ਬਾਈਕਾਟ ਕਰਦੀ ਇੱਕ ਦੂਜੇ ਦਾ।
ਉਹ ਤੇਰੀ ਇੱਛਾ ਵਾ।
ਪੱਕਾ?
ਉਹ ਤੇਰੀ ਮਰਜ਼ੀ ਆ ਭਰਾ।
ਪੱਕਾ?
ਮੈਂ ਤੈਨੂੰ
ਚੱਲ ਜੇ ਤੂੰ ਕਹਿ ਤੇਰੀ ਗੱਲ, ਮਤਲਬ ਤੂੰ ਕਹਿ ਤਾ ਕਿ ਹਾਂ ਤੂੰ ਕਰ ਸਕਦਾ ਹੋਣਾ।
ਨਹੀਂ, ਮੈਂ ਤੈਨੂੰ ਕਹਿਣ ਡਿਆ, ਮੈਂ ਤੈਨੂੰ ਕੋਈ ਗੱਲ ਹੀ ਨਹੀਂ ਕੀਤੀ।
ਨਹੀਂ, ਹੋਰ ਕਿਹੜੀ ਗੱਲ, ਸਿੱਧਾ ਕਹਿ।
ਮੈਂ ਤੈਨੂੰ ਕੋਈ ਗੱਲ ਹੀ ਨਹੀਂ ਕੀਤੀ।
ਸਿੱਖੇ ਕਰਦਾ, ਗੱਡੀ ਸਿੱਖੇ ਦਾ ਏ। ਗੱਡੀ ਸਿੱਖੇ ਦਾ। ਸਿੱਖੇ ਕਰਦਾ ਕਿ ਲਾਇਸੈਂਸ ਬਣਾ ਲਿਆ?
ਉਪਰਾ ਕਿਆ ਲਾਇਸੈਂਸ ਕਟਾਈ ਹੈ?
ਆ ਇਧਰ ਹੋਰ ਕੰਮ ਹੋ ਗਿਆ ਜੀ। Billa ਨਾ ਮੈਂ ਮਤਲਬ ਤੁਸੀਂ ਮੇਰੀ ਗੱਲ ਦਾ ਗੁੱਸਾ ਕਰਦੇ ਜੀ। ਕਾਂਡ ਲਈ ਮੈਨੂੰ ਆਂਦਾ ਤੂੰ, ਮੈਂ ਆਪਣੀ ਗੱਲ ਕਰਨ ਦਿਆ ਵਾ, ਆਪਣੀ ਗੱਲ ਕਰਨ ਦਿਆ, ਤੂੰ ਮੇਰੀ ਗੱਲ ਦਾ ਗੁੱਸਾ ਕਰਦਾ।
ਤੁਸੀਂ ਤੇ ਹੈ ਨਹੀਂ ਗੱਲ ਕਿਉਂ ਵਧਾ ਕੇ ਉਹਨੇ ਦੱਸਣਾ ਮੈਂ ਤੇਰੀ ਗੱਲ ਤੁਸੀਂ ਕਿਹਾ।
ਕਾਂਡ ਲਈ ਮੈਨੂੰ ਤੂੰ ਮੂੰਹ ਫੁਲਾ ਕੇ ਇਧਰ ਬਹਿ ਗਿਆ। ਕਾਂਡ ਲਈ ਮੈਨੂੰ ਇੰਨੀ ਗੱਲ ਆ ਕਿ ਤੂੰ ਬਾੜੇ ਮੂੰਹ ਬਣਾ ਕੇ ਬਹਿ ਗਿਆ। ਅੱਜ ਮੈਨੂੰ ਕਰ ਤੂੰ ਕਾਂਡ ਲਈ ਮੂੰਹ ਫੁਲਾ ਕੇ ਬਹਿ ਗਿਆ।
ਮੈਂ ਕਾਂਡ ਲਵੇ ਤੈਨੂੰ ਉਦੋਂ ਕਿਹਾ
ਮੈਂ ਗੱਲ ਕੀ ਸੀ? ਗੱਲ ਵੀ ਨਹੀਂ ਦੱਸਣੀ। ਮੈਂ ਚਾਂ ਪੈਦਾ ਕਰਦਾ, ਆਪਾਂ ਇੱਕ ਦੂਜੇ ਦਾ ਬਾਈਕਾਟ ਕਰਦੇ, ਤੂੰ ਮੈਨੂੰ ਨਾ ਕਹ, ਮੈਂ ਤੈਨੂੰ ਨਹੀਂ ਕਮਾਉਣਾ। ਆਂਦਾ ਤੂੰ ਨਾ ਕਵਾ, ਤੂੰ ਸੋਚ ਲੈ ਜਿੱਦਾਂ ਕਰਨੀ ਆ।
ਆ ਵੇ ਉਹ ਗੱਲ ਨਾ ਫੇਰ ਇਹਨੇ ਕਰ ਲੈਣਾ, ਉਹ ਗੱਲ ਕਰਤੀ ਨਾ ਇਹਨੇ।
ਉਹਨੂੰ ਪਤਾ ਨਾ ਵੀ ਤੂੰ ਸੋਚ ਲੈ, ਮੈਂ ਤੇ ਸੋਚਿਆ, ਮੈਂ ਤੇ ਰਹਿ ਨਹੀਂ ਸਕਦਾ।
ਉਹ ਤੇ ਗੱਲ ਹੁਣ ਇਹਨੇ ਆਪਣੇ ਲਈ ਮੰਨੇ ਜਾਂ ਨਾ ਮੰਨੇ, ਇਹ ਤਾਂ ਹੀ ਗੁੱਸੇ ਦਾ ਮਾਰੀ ਇੰਨੀ ਗੱਲ ਕਹਿਣ ਡਿਆ ਵਾ
ਮੈਂ ਕਹਿੰਦਾ ਮੈਨੂੰ ਦੱਸ।
ਵੀ ਇਹ ਮੈਨੂੰ ਬੋਲਣ ਡਿਆ ਵਾ ਗਊ ਵੱਤ ਕੱਢਦੇ ਇਹਨਾਂ ਚੰਗੇ।
ਮੈਂ ਚੱਲ ਨਹੀਂ, ਇੰਨੇ ਬੰਦੇ ਸੁਣਦੇ, ਮੈਂ ਮਾਫੀ ਨਾ ਮੰਗਾ ਇਹ ਗੱਲ ਦੀ। ਹੋਰ ਦੱਸ ਆਹੋ,
ਪਰ ਜਗ੍ਹਾ ਇੱਕ ਦੱਸ ਨਾ, ਫਿਰ ਚਾਵੇਂ ਚੁੱਲ੍ਹੇ ਵਾਂਗੂ ਫਿਰਦਾ ਨਾ ਫਿਰ ਕਦੀ ਕਿਤੇ ਕਦੀ ਕਿਤੇ।
ਕੱਲੇ ਨੂੰ ਦੱਸੂਗਾ,
ਅਸੀਂ ਤੇਰੇ ਪੈਰਾਂ ਸਿਰ ਰੱਖ ਕੇ ਮਾਫੀ ਮੰਗ ਲਾਂਗੇ। ਹੋਰ ਦੱਸ ਤੂੰ ਕੀ ਹੱਥ
ਕੱਲੇ ਨੂੰ ਦੱਸੂ ਤੇਰੀ।
ਆਹੋ, ਚਾਵੇਂ ਚੁੱਲ੍ਹੇ ਵਾਂਗੂ ਕਦੀ ਕਿਸੇ ਨੇ ਕਿਸੇ ਨੁਕਰੇ, ਕਦੀ ਕਿਸੇ ਨੁਕਰੇ।
ਲੈਣ ਦੱਸੂਗਾ ਕੱਲੇ ਚ ਕਿਉਂ? ਮਾਮਾ ਮੈਂ ਚਾਹ ਬੰਦਾ ਤੇਰੇ ਤੋਂ ਮਾਫੀ ਮੰਗ, ਸਾਰਿਆਂ ਨੇ ਤੇਰੇ ਤੋਂ ਪਿੰਡ 'ਚ ਮਾਫੀ ਮੰਗਣੀ। ਉਹਨੇ ਮੈਂ ਨਹੀਂ ਪਿੰਡ 'ਚ ਮੰਗਦਾ, ਮੈਂ ਇਕੱਲੇ ਤੇ ਮੰਗ ਲੂੰ। ਮੈਂ ਤਾਂ ਮੈਂ ਸਾਰੇ ਬੰਦਿਆਂ 'ਚ ਮੰਗਣ ਨੂੰ ਤਿਆਰ ਆ।
ਨਾ ਨਾ
ਹੋਰ ਦੱਸ।
ਚਲ ਆਓ ਫਿਰ।
ਪੁੱਛਾਂ ਉਹਨੂੰ ਤੈਨੂੰ ਕੱਢਣੀਆਂ ਜਾਂ ਨਹੀਂ ਲਾਈਏ ਦੋ ਦੋ।
ਉਧਰ ਵੇਖ, ਉਹ ਕਹੋ ਕੀ
ਉਹ ਤੇ ਵਲੌਗ ਬਣਵਾਉਂਦਾ ਕੱਲੇ ਦਾ, ਆਪਣਾ ਲਾਈਵ ਚੱਲਣ ਦਾ ਕੰਮ, ਲਾਈਵ ਮਾਫੀ ਮੰਗਣੀ ਬਿੱਲੇ ਤੋਂ।
ਉਹਦੀ ਕਿਹੜੀ ਗੱਲ ਆ?
ਕੁੜਾ ਅਸੀਂ ਭਰਾ ਥੋੜੀ ਉਹਦਾ ਗੁੱਸੇ ਹੋਣ ਦੇਣਾ ਵਾ। ਤੇਰੇ ਦਿਲ 'ਚ ਖੋਟ ਹੋ ਸਕਦੀ ਆ।
ਇਹਨੂੰ ਚੱਠੂ ਜਿਹਨੂੰ ਥੋੜਾ ਗੁੱਸੇ ਹੁੰਦਾ ਨਹੀਂ, ਇਹਨੂੰ
ਲੈ ਲੈ ਫੇਰ ਗਾਲਾਂ ਕਰਾ।
ਓ ਯਾਰ ਮੈਨੂੰ ਪਤਾ ਨਹੀਂ ਕਰਤੂਤ ਦਾ, ਇਹ ਨਾ ਜਾਣ ਬੁੱਝ ਕੇ ਸੀਰੀਅਸ ਹੋ ਜਾਂਦਾ ਵਾ।
ਚੱਠੂ, ਇਹਨੂੰ ਚੱਠੂ,
ਉੱਪਰੋਂ ਉੱਪਰੋਂ ਹੱਸਣ ਦਿਆ।
ਇਹਨੂੰ ਚੱਠੂ ਨੂੰ ਗੁੱਸੇ ਨਹੀਂ ਹੋਣ ਦੇਣਾ।
ਮੈਂ ਯਾਰ ਹੱਸਣ ਡਿਆ, ਮੈਂ ਤੁਹਾਨੂੰ ਕਦੋਂ ਕਿਹਾ ਸੀਰੀਅਸ? ਮੈਂ ਉਹਦਾ ਇੱਕ ਗੱਲ ਕਰਨ ਡਿਆ ਵਾਂ ਵੀ ਤੂੰ ਆਪਣੇ ਲਈ ਮੂੰਹ ਵੱਟਣ ਡਿਆ ਪਿਆ, ਮੁੜ ਕੇ ਹੁਣ ਵੀ ਤੂੰ ਇਹ ਗੱਲਾਂ ਕਹਿਣ ਡਿਆ ਵਾ।
ਉਹ ਨਹੀਂ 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 ਨਹੀਂ, ਇੱਧਰ ਇਹ ਚੱਠੂ ਨੂੰ ਗੁੱਸੇ ਨਹੀਂ ਹੋਣ ਦੇਣਾ, ਚੱਠੂ 'ਚ ਮੁੰਗਲਾ ਫੇਰ ਕੇ ਰੱਖਣਾ।
ਤੂੰ ਮੰਨ ਤੇ ਨਾ ਮੰਨ ਮੈਨੂੰ,
ਨਹੀਂ, ਇੰਨੇ ਬੰਦੇ ਸੁਣਦਾ ਆ, ਇੰਨੇ ਬੰਦੇ ਸੁਣਦਾ ਤੂੰ ਕਹ।
ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਖੰਡਿਆ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਵਾਂ, ਜਾਂ ਤਾਂ ਨਾ ਜਾਣਦਾ ਵਾਂ ਤਾਂ ਵਾਂ।
ਉਹ ਦੂਜਾ ਕਿੱਥੇ ਆ?
ਮੈਂ ਇੰਨੇ ਬੰਦੇ ਤੇਰੇ ਤੋਂ ਜਾਂ ਮੈਂ ਕਹਿੰਦਾ ਸਿਆਣਾ ਬੜਾ ਬੰਦਾ, ਤੂੰ ਕਹਿ ਦੇਣਾ ਮੈਨੂੰ, ਚੱਲ ਮੈਂ ਤੇਰੇ ਤੋਂ ਮਾਫੀ ਮੰਗੂ, ਇੰਨੇ ਬੰਦਿਆਂ ਦੇ ਵਿੱਚ ਮਿਲਿਆ ਗਲਤੀ ਹੋ ਗਈ ਆ, ਪੈਰੀਂ ਹੱਥ ਲਾ ਕੇ
ਦੂਜਾ ਕੀ ਨਾਂ ਉਹਦਾ ਜਿਹੜਾ ਇਹਦੇ ਨਾਲ ਹੁੰਦਾ?
ਨਹੀਂ ਯਾਰ, ਏਦਾਂ ਥੋੜੀ ਗੱਲ ਹੁੰਦੀ ਹੈ। ਮੈਂ ਗਣਾਊਂਗਾ ਵੀ, ਇਹ ਵੀ ਤੂੰ ਚੇਤਾ ਰੱਖੀ।
ਜਾਂ ਫਿਰ ਤੂੰ ਕਹਿ।
ਮੌਕਾ ਦੇਂਗਾ ਹਾਲੇ।
ਮੌਕਾ ਦਊਂਗਾ ਤੈਨੂੰ।
ਆਇਆ ਤੇਰੀ ਨਿਭਣੀ ਉੱਥੇ।
ਕੀ
ਇੱਥੇ ਆਇਆ ਤੇਰੀ ਨਹੀਂ ਨਿਭਦੀ ਇਹਨਾਂ
ਨਹੀਂ ਨਿਭਦੀ ਦੀ ਨਹੀਂ ਗੱਲ, ਨਿਭਦੀ ਤੇ ਬਥੇਰੀ ਸੁੱਖ ਨਾਲ, ਉਹਨੂੰ ਪੁੱਛ ਲੈ ਭਾਵੇਂ।
ਆਇਆ
ਨਹੀਂ ਨਿਭਦੀ।
ਨਿਭਦੀ ਤੇ ਬਥੇਰੀ ਹੈ ਜਦੋਂ ਨਿਭਦੀ। ਉਹ ਬੰਦ ਕਰ ਮੈਂ ਲੱਗੀ ਤੇ
ਉਹ ਪੂਰੀ ਪਲੀ ਅੜ ਹੈਗੀ ਤੇਰੀ।
ਇਹ ਕੱਟ ਕੇ ਪਾ।
ਮਨ ਕਿਤੇ ਕੋ ਮਾਰਨਾ ਤੇਰੇ।
ਤੂੰ ਆਖੀ ਕੋ, ਤੂੰ ਅੱਗੇ ਉਹਨੂੰ ਆਖਣਾ, ਮੈਂ ਤੂੰ ਆਖੀ ਉਹਨੂੰ ਕੋ, ਤੇ ਇਹਨੂੰ ਜਦੋਂ ਵਾਹ ਪੇਸ਼ ਨਹੀਂ ਲੱਗੀ ਤੇ ਮੇਰੇ ਤੇ ਸੀਰੀਅਸ ਹੋ ਗਿਆ।
ਆਹੋ,
ਇਹਨੇ ਡਰਾਇਆ ਉਹਨੂੰ ਹੈਗਾ ਪਹਿਲੀ ਸੱਟੇ।
ਸੀਰੀਅਸਲੀ ਖੰਡਿਆ ਕਹਿੰਦਾ ਤੂੰ ਮੰਨ ਜਾਂ ਨਾ ਮੰਨ, ਤੂੰ ਹੁਣ ਮੰਨਣਾ।
ਤੇ ਤੂੰ ਮੰਨ ਜਾ, ਉਹ ਨਹੀਂ ਮੰਨਦਾ, ਤੂੰ ਮੰਨ ਜਾ।
ਮੇਰੀ ਗੱਲ ਸੁਣ।
ਤੂੰ
ਕਦੋਂ ਘੁਮਾਇਆ?
ਦੋ ਲਾਈਆਂ, ਇੱਕ ਨਹੀਂ ਲਾਈ।
ਉਹਨੇ ਨਾ ਨਹੀਂ ਮੰਨਣਾ।
ਵੇਖਿਆ ਵੇਖਣ ਤੇਰੇ ਨਾਲ ਸੀਰੀਅਸ ਹੋ ਗਿਆ।
ਆ ਸਾਰੇ ਇੱਕੋ ਦੁਆਲੇ ਹੋ ਗਏ ਜੋ।
ਹੁਣ Ladi ਨੂੰ ਕਹਿ ਦੇਣਾ ਕਿ ਤੂੰ ਵੀ ਅਰੇ ਏਦਾਂ ਏਦਾਂ, ਤੂੰ ਵੀ ਦਿਲ 'ਚ ਜ਼ਹਿਰ ਰੱਖਦਾ।
ਨਹੀਂ, ਮੈਂ ਦਿਲ 'ਚ ਜ਼ਹਿਰ ਤੈਨੂੰ ਕਿਦਣ ਕਿਹਾ?
ਤੂੰ ਆਖੀ ਵੀਰ ਗੱਲ, ਤੂੰ ਮੈਨੂੰ ਇਹ ਗੱਲ ਕਾਂਡ ਲਈ ਆਖੀ ਆ।
ਕਿਦਣ ਚੇਤਾ ਕਰਾਂ?
ਤੂੰ ਇੱਕ ਬੰਦੇ ਹੋਰ ਦਾ ਵੀ ਨਾਂ ਲਿਆ ਆਪਣੇ ਦਾ।
ਕਦੋਂ, ਕਿਹੜੇ ਟਾਈਮ
ਤੂੰ ਕਿਹਾ ਤੁਸੀਂ ਦਿਲ ਦੇ ਵਿੱਚ ਤੁਸੀਂ ਮੈਂ ਗੱਲ ਕਰਾਂ, ਤੁਸੀਂ ਦੋਵੇਂ ਜਣੇ ਗੁੱਸਾ ਕਰਦੇ, ਦਿਲ 'ਚ ਜ਼ਹਿਰ ਰੱਖਦੇ ਜੇ।
ਤੇ ਘਰ ਦੇ? ਮੈਂ ਗੱਲ ਸਿੱਧੀ ਕਹੀ ਤੈਨੂੰ।
ਤੂੰ ਆ ਤੁਸੀਂ ਦਿਲ 'ਚ ਜ਼ਹਿਰ ਰੱਖਦੇ ਜੇ। ਵੇਖਿਆ, ਤੂੰ ਹੁਣੇ ਆਖਿਆ ਕਿ ਮੈਂ ਨਹੀਂ ਆਖੀ,
ਤੁਸੀਂ ਆਪਣੇ ਗੁੱਸਾ ਮੂੰਹ ਵੱਟਦਾ ਵਾ।
ਆਹੋ, ਹੁਣੇ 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 ਪੱਕ ਗਿਆ,
ਹੁਣੇ ਆਖਿਆ ਕਿ ਮੈਂ ਨਹੀਂ
ਮੈਂ
ਹੁਣੇ
ਇੰਨੀ ਗੱਲ ਆਖੀ, ਹੁਣੇ
ਨਾਂ ਦੀ ਗੱਲ
ਪੱਕ ਗਿਆ,
ਮੰਨ ਗਿਆ ਤੁਸੀਂ ਰੱਖਦੇ ਜੇ।
ਕੀਤੀ, ਮੈਂ ਜ਼ਹਿਰ ਵਾਲੀ ਨਹੀਂ ਗੱਲ ਕੀਤੀ।
ਹੁਣੇ ਪੱਕ ਵੀ ਗਿਆ ਈ।
ਮੈਂ ਦੂਜੀ ਗੱਲ ਕੀਤੀ, ਤੂੰ ਕਿਹਾ ਤੂੰ ਇੱਕ ਬੰਦੇ ਦਾ ਹੋਰ ਨਾਂ ਲਿਆ, ਉਹਦਾ ਮੈਂ ਮੰਨਦਾ ਵਾਂ।
ਹਾਂ
ਮੈਂ ਕਿਹਾ ਤੁਸੀਂ ਦੋਵੇਂ ਕਰਦੇ ਜਾਂ ਮੂੰਹ ਤੇ ਗੁੱਸਾ।
ਮੈਂ ਵੀ ਮੰਨੀ ਵੀ ਜਾਂਦਾ।
ਮੈਂ ਜ਼ਹਿਰ ਵਾਲੀ ਥੋੜੀ ਮੰਨੀ।
ਤੂੰ ਸਿਆ ਇੱਕ ਬੰਦਾ ਉਹਦਾ ਮੰਨ ਨਹੀਂ ਨਾ ਸਕਦਾ ਹੈਗਾ ਮਾਮਾ, ਇੰਨੇ ਚਿਰ ਦਾ ਤੇਰੇ ਨਾਲ ਬੰਦਾ ਉਹ ਇਕੱਠਾ ਰਹਿੰਦਾ ਵਾ, ਤੇ ਤੂੰ ਉਹਦਾ ਵੀ ਨਾ, ਚਲੋ ਮੇਰਾ ਤੂੰ ਕਹਿ ਵੀ ਸਕਦਾ ਨਾ ਕਿ ਮੈਂ ਬੰਦਾ ਹੈਗਾ ਹੀ ਉਦਾਂ ਦਾ।
ਆਹੋ,
ਲੱਗਾ ਜ਼ਿਆਦਾ ਹੈ ਹੀ ਉਦਾਂ ਦਾ ਕਿ
ਕਿਆ ਉਹਦਾ ਮੰਨ ਲਿਆ ਕਿ ਮੈਂ ਮੈਨੂੰ ਟੀਚਰਾਂ ਕਰਨੋਂ ਹਟਣਾ ਹੀ ਨਹੀਂ ਹੈਗਾ, ਤੇ ਤੂੰ ਮੇਰਾ ਬਹਾਨਾ ਬਣਾ ਸਕਦਾ ਨਹੀਂ ਗੱਲ।
ਉਹ ਵੀ ਫਿਰ ਜਦੋਂ ਟੀਚਰਾਂ ਨਹੀਂ, ਤੂੰ ਟੀਚਰ ਆਪਣੇ ਵਾਰੀ ਕਰ ਦਿੰਦਾ, ਜਦੋਂ ਤੈਨੂੰ ਦੂਜਾ ਕਰੇ ਫਿਰ ਗਾੜੀ ਤੂੰ ਤੋੜ ਕੇ ਜਵਾਬ ਦਿੰਦਾ ਅਗਲੇ ਨੂੰ।
ਤੂੰ ਮੈਂ ਦੇਵਾਂ ਨਾ ਯਾਰ ਜਵਾਬ ਤੇ ਦੇਣਾ ਮੈਂ
ਤੇ ਜਵਾਬ ਤੇ ਦੇਣਾ ਪੈਣਾ,
ਜਵਾਬ ਕੇ ਜਿੱਦਾਂ ਮੇਰੀ ਗੱਲ ਸੁਣ, ਜਿੱਦਾਂ ਤੂੰ ਅਗਲੇ ਦਾ ਦਿੰਦਾ ਜਾਂ ਤੇ ਉਦਾਂ ਦਿਆ ਕਰ।
ਜਵਾਬ ਤੇ ਦੇਣਾ ਪੈਣਾ।
ਜਿੱਦਾਂ ਤੂੰ ਗਾੜੀ ਦੰਦ ਕੱਢ ਕੇ ਦਿੰਦਾ ਅਗਲੇ ਦਾ, ਤੂੰ ਜਾਂ ਤੇ ਅਗਲੇ ਨੂੰ
ਯਾਰ। ਨਹੀਂ, ਪੰਚ ਮੈਂ ਪੂਰਾ ਬਰਾਬਰ ਬਣਾ ਕੇ ਮਾਰਨਾ।
ਬਰਾਬਰ ਮਾਰਦਾ ਵਾ
ਆਹ ਥੋੜੀ ਗੱਲ ਹੁੰਦੀ ਆਪਣੇ ਦੇ ਮੂੰਹ ਵੱਟ।
ਹੁਣ ਚਾਚੇ ਨੇ ਮੈਨੂੰ ਅੱਗੇ ਇੱਕ ਦਿਨ ਆਖਿਆ,
ਚਾਚਾ। ਆਹੋ, ਉਹ ਤੇ ਬੜੀ ਚਾਚੇ ਤੇ ਬੜੀ ਟਿਕੀ ਉਹ ਮੇਜਰ ਤੇ
ਚਾਚੇ ਦੀ ਮੁਕਾਨ ਉੱਤੇ GSW ਹੋ ਗਈ। ਮੈਂ ਗਲਾਸ ਫੜ ਕੇ ਬੋਤਲ ਭਰਨ ਦਾ ਪਾਣੀ ਤੇ ਖਲੋਤਾ ਲੱਤਾਂ ਚੌੜੀਆਂ ਕਰਕੇ। ਆਂਦਾ ਮੈਨੂੰ ਲੱਗਾ ਵੀਰ ਕੋ ਕਰਨ ਦਿਆ, ਤੇ ਮੈਂ ਕਿਹਾ ਤੂੰ ਇੱਥੇ ਗਲਾਸ ਭਰਨਾ ਆ। ਆਂਦਾ ਤੈਨੂੰ ਕਮਾਉਣਾ ਮਾਂ ਬਾਪ ਆ। ਆਂਦਾ
ਆਂਦਾ ਹੁਣ
ਉਹ ਉਦਣ ਵੀ ਉੱਥੇ ਕਹਿੰਦਾ ਰਣਜੀਤ ਕੋ ਚਿਮਚਾ ਨਾ ਚੁੱਕ ਲਈਏ।
ਆਂਦਾ
ਮੈਂ ਖੰਡਾ ਲੱਗ ਗਿਆ, ਇਹੋ ਜਿਹੀਆਂ ਗੱਲਾਂ ਨਾ ਕਰ ਭੈਣ ਚੋਦ।
ਬਿੱਲਿਆ ਆ ਬਿੱਲੇ, ਇਹਦਾ ਕੰਮ ਗੁਰੀ ਵਾਲਾ ਵਾ, ਆਪ ਟੀਚਰ ਕਰਦੇ ਨੇ, ਜਦੋਂ ਇਹਨੇ ਕਹਿਣਾ
ਬਸ
ਤੇ
ਕਰਤੀ ਉਹਨੇ ਵੀ ਮੂੰਹ
ਬਸ ਬਸ।
ਆਂਦਾ ਚਾਚਾ ਆਂਦਾ ਹੁਣ ਨਹੀਂ
ਬਣਾ ਲੈਣਾ ਹੁੰਦਾ ਵਾ।
ਉਹ ਨਹੀਂ ਕਰਦਾ।
ਮੈਂ ਤੁਹਾਡੇ ਅੱਗੇ ਨਹੀਂ ਬੋਲਿਆ ਕਰਨਾ ਤੇ
ਉਹ ਕਰਦਾ
ਨਹੀਂ ਨਹੀਂ, ਉਹਨੂੰ ਸ਼ਾਮਾਂ ਨੂੰ ਟੀਚਰ ਕਰਨੀ ਮਾੜੀ ਆ ਗੁਰੀ ਨੂੰ।
ਮੈਂ ਮੂੰਹ ਤੇ ਉਂਗਲ ਰੱਖਿਆ ਕਰਨੀ।
ਆਹੋ, ਉਹ ਸ਼ਾਮਾਂ ਨੂੰ ਗੁੱਸੇ ਹੋ ਜਾਂਦਾ ਮੁੜ ਕੇ ਉਹਨੇ ਆਪਣੀ ਮਸਤੀ।
ਸ਼ਾਮਾਂ ਨੂੰ ਉਹਦਾ ਮੂਡ ਆ, ਜੇ ਖੁਸ਼ ਰਿਹਾ ਤਾਂ ਖੁਸ਼ ਰਹਿਣਾ, ਜੇ ਸੈਡ ਹੋ ਗਿਆ ਤਾਂ ਉਹਨੇ ਸੈਡ ਰਹਿਣਾ।
ਆਹ,
ਗੱਲ ਪਤਾ ਕਾਰਨ ਕੀ ਹੁੰਦਾ, ਇੱਕ ਬੰਦੇ ਨੂੰ ਕਹਿ ਦੇਣਾ ਕਿ ਯਾਰ ਮੈਨੂੰ ਤੇਰੀ ਆਹ ਗੱਲ ਚੰਗੀ ਨਹੀਂ ਲੱਗੀ,
ਫੇਰ ਉਹਨੇ ਕਿਸੇ ਨੇ ਬੁਲਾਉਣਾ ਕੋਨੇ ਆਪਣੀ ਮਸਤੀ 'ਚ।
ਵਾਹ,
ਜਾਂ ਕੋਈ ਵੀ ਗੱਲ ਕਰਕੇ ਆਪਣਾ ਯਾਰ ਦੋਸਤ ਕੋ ਹੋ ਆਦਾ ਵਾਧਾ ਘਾਟਾ ਹੋ ਜੇ ਕੋਈ, ਠੀਕ ਹੈ ਨਾ?
ਮੈਨੂੰ ਵੀ ਤੇਰੀ ਆਹ ਗੱਲ ਚੰਗੀ ਨਹੀਂ ਲੱਗੀ, ਬਸ ਕਰ ਦੇ।
ਕਿੱਦਾਂ ਨਹੀਂ, ਮੈਂ ਤੈਨੂੰ ਦੱਸਦਾ, ਉਹ ਆਂਦਾ ਵਾਧਾ ਘਾਟਾ, ਪਰ ਇੱਕ ਮਤਲਬ ਬਿਨਾਂ ਦੱਸੇ ਤੋਂ ਕਿਸੇ ਨੂੰ ਮੂੰਹ ਫੁਲਾ ਕੇ ਬਹਿ ਜਾਣਾ, ਮੈਨੂੰ ਪਤਾ ਨਹੀਂ ਲੱਗਣ ਦਾ ਗੱਲ ਕੀ ਯਾਰ, ਬੰਦਾ ਕਿਹੜੀ ਗੱਲ ਮੇਰੇ ਨਾਲ ਰੁੱਸ ਕੇ ਬਹਿ ਗਿਆ।
ਉਹਦਾ ਫਾਇਦਾ ਹੀ ਨਹੀਂ।
ਉਹ ਗੱਲ ਦਾ ਬੰਦੇ ਨੂੰ ਗੁੱਸਾ ਆਉਂਦਾ, ਯਾਰ ਇਹ ਚੰਗਾ ਬੰਦਾ ਮੂੰਹ ਫੁਲਾ ਕੇ ਬਹਿ ਗਿਆ।
ਉਹ ਜਿੱਦਾਂ ਹੁਣ Billa ਬੈਠਾ,
ਉਹਨੂੰ ਆਖਿਆ ਯਾਰ ਤੂੰ ਆਹ ਗੱਲ ਨਹੀਂ ਆਖਣੀ ਮੈਨੂੰ।
ਮੈਂ ਕੋਈ ਕਿਹਦਾ ਮੂੰਹ ਫੁਲਾ ਕੇ ਬੈਠਾ
ਜਿੱਦਾਂ ਹੁਣ Billa ਬੈਠਾ, ਬੁੱਲਾਂ ਦੇ
Billa ਇਹ ਗੱਲੋਂ ਸੀਰੀਅਸ ਹੋਇਆ ਕਿ ਨਾ ਕੋਈ ਵਲੌਗ ਬਣਾਉਣਾ ਵਾ ਤੇ ਕਹਿੰਦਾ ਮੇਰੀ ਕਰਦੀ ਕੁੱਤੇ ਖਾਣੀ, ਤੇ
ਆਪਦੇ
ਨਾ
ਚੰਗਾ ਚੰਗਾ ਸੀਰੀਅਸ ਹੋ ਜਾ।
ਬੁੱਲਾਂ ਦੇ ਬੁੱਲਾਂ ਦੇ ਸਰਾਣੇ ਲਾਏ ਆ।
ਯਾਰ, ਜੋ ਮਰਜ਼ੀ ਵੀ ਲਾਇਆ ਹੋਵੇ।
ਆਹੋ, ਉਹ ਤਾਂ ਹੀ ਤੇ ਮੂੰਹ ਬਣਿਆ ਉਹਨੇ, ਫੁੱਲਿਆ ਤਾਂ ਹੀ ਆ।
ਮੈਂ ਇਥੋਂ ਆਖਿਆ, ਮੈਂ ਕਿਹਾ ਜੇ ਬਿੱਲਿਆ ਮੇਰਾ ਤੂੰ ਮੇਰਾ ਸਕਾ ਭਰਾ ਵਾ ਜਾ, ਤੇ ਚਾਹ ਲੈ ਗਿਆ ਮੇਰੇ ਹੱਥ ਗਲਾਸ ਹੀ, ਇਹਨੇ ਕਲੇ ਪਾ ਕੇ ਸ਼ੁਰੂ ਕਰਤੀ ਉਹ ਗੰਦੀ ਬੁੱਢੀ ਵਾਲੇ ਕੰਮ।
ਉਹ ਵੀ ਜਾਣ ਆਹੋ ਜਾਣਾ ਨਾ ਪਵੇ
ਸ਼ਾਮਾਂ ਨੂੰ ਸ਼ਾਮਾਂ ਨੂੰ ਸ਼ਾਮਾਂ ਨੂੰ ਨਾ ਕਲੇ ਪਾ ਲੈਣੀ ਆ।
ਕਲੇ। ਆਹੋ
ਉਹ ਇੱਕ ਜਣਾ ਉਹਨੂੰ
ਕਿਤੇ ਪੀ ਨਾ ਹੋਵੇ ਅੱਜ,
ਆਹੋ,
ਮੈਂ ਵਾਸ ਲਾਉਣ ਡਈਆਂ ਸਾਰੇ,
ਪੀ ਨਾ ਹੋਵੇ ਕਿਤੇ ਅੱਜ।
ਪੀ ਨਾ ਆਵੇ।
ਆਹੋ, ਸ਼ਾਮਾਂ ਨੂੰ ਕਲੇ ਪਾ ਕੇ ਬਹਿ ਜਾਣਾ।
ਆਹੋ,
ਮੈਂ ਕਹਿੰਦਾ
ਐਵੇਂ ਬਿਨਾਂ ਵਜ੍ਹਾ ਤੋਂ ਹੀ ਲੜਾਈ ਪਾਉਣੀ ਵੀ ਕੰਜਰ ਪੀ ਨਾ ਆਵੇ ਕਿਤੇ ਰਾਤ ਨੂੰ।
ਬਿੱਲਿਆ ਠੰਡਾ ਜਿਹਾ ਹੋ ਗਿਆ, ਕੀ ਗੱਲ ਆ?
ਅਜੇ ਸੋਚਣ
ਓ ਯਾਰ ਮੈਂ ਕਰਨ ਦੇ ਭਕਾਈ ਜਿਹੜੀ ਕੁੱਤੇ ਵਾਲੀ ਕਰਨ ਦੇ ਪਹਿਲਾਂ, ਮੁੜ ਕੇ ਫੇਰ ਫਾਇਦਾ ਕੀ, ਮੁੜ ਕੇ ਉਹਨੇ ਗਾੜੀਆਂ ਤੋੜ ਕੇ ਜਵਾਬ ਦੇਣਾ, ਉਹ ਫੇਰ ਫਾਇਦਾ ਕੀ?
ਕੱਲ ਦੀ ਗੱਲ ਸੁਣ, ਕੱਲ ਪਤਾ ਕੀ ਕਰੇ ਆਂਦਾ, ਇਹਨੇ ਨਾ ਸਾਲੇ ਨੇ ਸਵੇਰੇ ਉੱਥੋਂ ਕੱਲ ਤੁਰੇ ਆਪਾਂ ਗੋਕਲ ਹੋਟਲ ਤੋਂ, ਆਂਦਾ ਅੱਜ ਨਾ ਮੈਂ ਇਹਦੇ ਭਾਅ ਦੀ ਬਣਾ ਦੇਣੀ Ladi ਦੀ।
ਸੋਚਣ ਡਿਆ ਹਜੇ।
ਮੈਂ ਸਾਲਿਆ ਨਾ ਫੋਨ ਕਰ ਉਹਨੂੰ ਘੜੀ ਮੁੜੀ। ਆਂਦਾ ਇਹਨੇ 230 ਰੁਪਏ ਨਹੀਂ ਦੇਣ ਦੇ।
ਸਾਲਾ ਗਾੜੀ ਕੰਮ ਮੇਰੇ ਤੇ ਉਲਟਾ ਭਾਰੀ ਪੈ ਗਿਆ, ਸਾਲੇ ਨੇ ਗਾੜੀ ਹੋੜੀ ਸੱਪ ਕੱਢ ਲਿਆ ਤੇਰੀ ਭੈਣ।
ਉਹ ਸਾਲਾ ਮੈਨੂੰ ਆਂਦਾ ਅੱਜ ਇਹਨੂੰ ਨਹੀਂ ਮੈਂ ਆਂਦਾ ਜਿੰਦਾ ਛੱਡਣਾ, ਅੱਜ ਇਹਨੂੰ ਖੂਹ ਲਾ ਲਾ ਖਪਾਈ ਜਾਣਾ ਇਹਨੂੰ।
ਇਹਨੂੰ ਮੈਂ ਦੋ ਕੁ ਦਿਨ ਵੇਖਾਂ ਲੱਗ ਜੂ, ਸਾਲਾ ਮੈਨੂੰ ਜੀ ਨਹੀਂ ਲੈਂਦਾ ਵੇ ਗੱਲ ਗੱਲ ਤੇ ਜਿੱਥੇ ਜਾਵੇ, ਜਦੋਂ ਕੁੱਤੇ ਜਿੱਦਾਂ ਪਾਗਲ ਹੋਇਆ ਕੁੱਤਾ ਨਹੀਂ ਪੈਂਦਾ ਬੰਦੇ ਨੂੰ ਜੇ ਕਵਾਲੀਏ, ਇਹਨੇ ਫੁੱਟ ਕੇ ਪੈਣਾ ਗੜੀ ਤੇਰੀ ਮਾਂ ਭੈਣ। ਉਦਣ ਉੱਥੇ ਲੱਗਾ ਮੈਨੂੰ ਉੱਡ ਕੇ ਪੈਣ, ਜਦੋਂ ਤੂੰ ਨਹੀਂ ਡਿਆ ਮੇਰੇ ਤੇ ਯਕੀਨ, ਤੂੰ ਕਹਿੰਦਾ ਸੀ ਬਿੱਲਿਆ ਮੈਂ ਤੇਰੇ ਛੱਤਰ ਮਾਰਨੇ ਹੀ, ਤੂੰ ਮੇਰੇ ਤੇ ਯਕੀਨ ਨਾ ਕਰੇ।
ਆਪਣੇ ਲੋ ਮੈਨੂੰ
ਜਦੋਂ ਮੈਂ ਕਿਹਾ ਗੱਡੀ ਤੋਰ, ਤੂੰ ਕਿਹਾ ਪਹਿਲਾਂ ਤੂੰ, ਮੈਂ ਕਹਾਂ ਵੀ ਖੰਡੇ ਮੇਰੀ ਗੱਡੀ ਤਾਂ ਨਿਕਲਦੀ ਤੇਰੀ ਨਹੀਂ। ਖੰਡੇ ਨੇ ਚੱਲ ਤੋਰ, ਇਹਨੂੰ ਮੈਂ ਉਹ ਯਾਰ ਗੇਟ ਪਾਸ ਤੇ ਤੇਰੇ ਚਾਚੇ ਆਪਣੇ ਨੂੰ ਲੱਗਾ ਮੈਨੂੰ ਉੱਡ ਕੇ ਮੈਂ ਵੀ ਆਂਦਾ
ਇਹਦੀ ਨਹੀਂ, ਇਹਦਾ ਕੰਮ ਪਤਾ ਕੀ ਆ?
ਕੱਲ ਲੱਗਾ
ਖੰਡੇ ਇਦਾਂ ਕਰਦੇ, ਮੈਂ ਗੱਡੀ ਤੋਰਤੀ, ਉਹ ਡੱਕ ਦੇ ਮੈਂ ਤੈਨੂੰ ਉਦਾਂ ਕਰਨ ਦਿਆਂ ਹਾਂ। ਇਹ ਕੰਮ ਚੇਚਾ ਮਗਰੋਂ ਖੰਡੇ ਬਾ ਹਾਂ ਕੁਛ ਨਹੀਂ ਜਾ ਥੋੜਾ ਮੂੰਹ ਤੇਰਾ।
ਸਾਲਾ ਖਾ ਕੇ ਗੋਲੀ ਐਸਆਰ ਦੀ ਗੱਲ ਤੇ ਮੁੜ ਕੇ ਇਹਨੂੰ ਫੋਨ ਲਾਤਾ, ਇਹ ਤੁਰ ਪਿਆ ਨਾ, ਉਹ avtar ਵਾਲੀ ਗੱਡੀ ਨਹੀਂ ਸਟਾਰਟ ਹੁੰਦੀ, ਉਹ ਕਹੇ ਤਾਰ ਟੁੱਟ ਗਈ।
ਮੈਂ
ਆਂਦਾ ਤੂੰ ਗੱਡੀ ਮੋੜ ਕੇ ਲਿਆ, ਤੂੰ ਗੱਡੀ ਮੋੜ ਕੇ ਲਿਆ।
ਉਹ ਵੀ ਸਾਲਾ ਗਾੜੀ ਯਾਰ
ਉਹ ਮੈਂ ਕਿ ਜਾਨ ਦੇ ਛਦਾਈ ਹੋਇਆ ਸਾਲਾ ਮੈਂ।
ਆਂਦਾ ਮੋੜ ਕੇ ਲਿਆ। ਮੈਂ ਕਿਹਾ ਮੈਂ ਨਹੀਂ ਮੋੜ,
ਕਿਆ ਕਿੰਨੇ ਵੀ ਇੰਨੀ ਗੱਲ ਕਹਿ, ਗੱਡੀ ਬੰਦ ਹੋ ਗਈ,
ਮੈਂ ਕਿਹਾ ਮੈਂ ਨਹੀਂ ਮੋੜ ਕੇ ਲਿਆਉਣੀ।
ਹੈਂ ਆ ਤੂੰ ਆਪੇ ਕਹਿੰਦੇ ਆ।
ਕਿਆ ਕਿੰਨੇ ਵੀ ਇੰਨੀ ਗੱਲ Ladi ਨੂੰ ਫੋਨ ਕਰ, ਉਹ ਜਾ ਉਹ ਜਾ ਚੱਲ ਜਾ ਮੇਰੇ ਲਾਗੋਂ ਕਿਹਾ ਤੂੰ ਆਪ।
ਤਾਂ ਨਹੀਂ ਨਹੀਂ, ਤੰਗ ਮੈਨੂੰ ਕਰਨ ਲੱਗਾ, ਬਾਅਦ ਚ ਆਪ ਆਪ ਹੋ ਗਿਆ,
ਮੈਨੂੰ ਇਹਨਾਂ ਗੱਲ ਮੈਨੂੰ ਉਧਰ ਆਖਿਆ ਚੱਲ ਕਰ ਚਾਲੂ ਜਾਣ ਦੇ। ਮੈਂ ਨਹੀਂ ਬਿੱਲਿਆ ਮੈਂ ਨਹੀਂ ਆਣੀ, ਇਹ ਮੇਰੀ ਗੱਡੀ ਨਹੀਂ ਲੰਘਣੀ। ਮੈਂ ਨਹੀਂ ਤੇਰੀ ਨਾ ਨੂੰ ਕੱਢ। ਆਂਦਾ ਨਹੀਂ ਜਾਣ ਦੇ। ਫਿਰ ਮੈਂ ਰੀਚਾਰਜ ਚੈੱਕ ਕੀਤਾ, ਮੈਂ ਕਿਹਾ ਮੈਂ ਹੋ ਗਿਆ, ਫਿਰ ਮੈਂ ਗੱਡੀ ਜਾਣ ਦਿੱਤੀ।
ਆਹੋ ਪਹਿਲਾਂ ਰਿਚਾਰਜ ਕੀਤਾ ਤੇ ਸ਼ੋਅ ਨਾ ਹੋਇਆ ਤੇ ਮੈਨੂੰ ਆਖਿਆ ਤੂੰ ਮੈਨੂੰ, ਮੈਂ ਕਿਹਾ ਤੂੰ ਗੱਡੀ ਕੱਢ ਲਾ, ਬੈਕ ਕਰ ਲਈ, ਮੈਂ ਆਪੇ ਕੱਢ ਲੂੰਗਾ ਆਪਣੀ ਅੱਗੇ। ਪਰ
ਫਿਰ ਉਹ ਫਿਰ ਰੀਚਾਰਜ ਮੈਂ ਚੈੱਕ ਕੀਤਾ, ਹੋ ਗਿਆ, ਜਾਣ ਦਿੱਤੀ।
ਅੱਛਾ, ਪਹਿਲਾਂ ਇਹਦੇ ਸ਼ੋਅ ਨਹੀਂ ਹੁੰਦਾ।
ਉਧਰੋਂ ਬਾਅਦ ਚ ਗੱਡੀ ਅਗਲੇ ਪਾਸੇ, ਮੈਂ ਬਿੱਲੇ ਤੇ ਵੜੀ, ਤੂੰ ਅਗਲੇ ਪਾਸੇ। ਕਿਤੇ ਮੇਰੇ ਅੱਗੇ ਕਿੰਨੇ ਗੱਡੀ ਤੂੰ ਲਿਆਂਦੀ, ਮੇਰੇ ਅੱਗੇ ਗੱਡੀ ਵੜੀ, ਫਿਰ ਇਹਨੇ ਲਿਆਂਦੀ ਅੱਗੇ, ਬਾਅਦ ਚ ਤੂੰ ਵੜਤੀ ਉਧਰ ਦੂਜੀ ਗੱਡੀ, ਉਧਰ ਉਹ ਸਾਲੇ ਇੱਕ ਦੋ ਖਰੇ ਲੰਘੀਆਂ ਤੇ ਫਿਰ ਉਧਰ ਮੈਂ ਵੜਤੀ, ਉਹਨਾਂ ਸਾਲਿਆਂ ਗੇਟ ਬੰਦ ਕਰਤਾ।
ਮੈਂ ਤੇਰੇ ਅੱਗੇ ਲਿਆਂਦੀ। ਆਹੋ ਤੇ ਉਹ ਵੀ ਸੁਣ ਲਾ।
ਮੈਂ ਫੇਰ ਗੱਡੀ ਘੁਮਾ ਕੇ ਲਿਆਂਦੀ ਦੂਜੇ ਪਾਸਿਓਂ।
ਆਹੋ ਤੇ ਉਹ ਮੈਂ ਕਹਿ ਬੈਠਾ, ਮੈਂ ਇਹਨੂੰ ਕਹਿ ਬੈਠਾ।
ਬਿੱਲਾਂ ਦਾ ਹੀ ਨਹੀਂ ਚੱਲਣਾ, ਮੈਂ ਦੂਜੇ ਪਾਸਿਓਂ ਘੁਮਾ ਕੇ ਫੇਰ ਵਾਪਸ ਲਿਆਂਦੀ, ਉਹਨਾਂ ਸਾਲਿਆਂ ਫੇਰ ਗੇਟ ਖੋਲਤਾ।
ਆਹੋ ਤੇ ਉਹਦਾ ਗੁੱਸਾ ਵੀ ਮੇਰੇ ਨਾਲ ਕਰ ਲੈ, ਮੇਰਾ ਮੁੜ ਕੇ ਫੋਨ ਨਾ ਚੁੱਕੇ। ਉਹ ਗੇਟ ਉਹਨਾਂ ਨੇ ਬੰਦ ਕੀਤਾ ਤੇ ਮੈਂ ਕਿਹਾ ਮੈਂ ਵੀ ਚੱਲਣਾ ਨਹੀਂ, ਤੇ ਮੇਰੇ ਤੇ ਗੁੱਸਾ ਵੱਖਰਾ ਕੱਢਿਆ, ਮੇਰਾ ਫੋਨ ਨਾ ਚੁੱਕੇ।
ਮੈਨੂੰ ਆਦੇ 6 ਨੰਬਰ ਦੇ
ਮੈਂ ਜਦੋਂ ਮੈਂ Ladi ਜਦੋਂ ਆਪਾਂ ਸੰਗਲ ਖੋਲਣ ਦੇ, ਮੈਂ ਫੋਨ ਗੱਡੀ 'ਚ ਨਹੀਂ ਰੱਖਿਆ, ਇਹਨੇ ਕਿਤੇ ਫੋਨ ਕੀਤਾ ਵੀ ਕਿੱਥੇ ਖਾਲੀ ਹੋਣੀ, ਕਹਿੰਦਾ ਮੇਰੇ ਕੋਲ ਚੁੱਕਿਆ ਨਹੀਂ ਗਿਆ। ਮੁੜ ਕੇ ਭਰਾਵਾ ਮੈਂ ਚਾਰ ਤਿੰਨ ਕੇ ਚਾਰ ਫੋਨ ਇਹਨੂੰ ਲਾਏ ਹੋਣੇ,
ਦੋ ਤਿੰਨ ਫੋਨ ਕੀਤੇ
ਇਹਨੇ ਮੈਨੂੰ ਫੋਨ ਲਾਇਆ ਮੁੜ ਕੇ।
ਇਹਨੇ ਨੀ ਚੁੱਕਿਆ, ਮੈਂ ਕਰ ਗਿਆ ਗੁੱਸਾ।
ਮੈਨੂੰ ਨਾ ਗੁੱਸਾ ਇਹ ਗੱਲ ਦਾ ਯਾਰ, ਉਦਾਂ ਮੂੰਹ ਜ਼ਬਾਨੀ ਗੁੱਸਾ ਨਹੀਂ ਕੋਈ ਹੁੰਦਾ, ਗੁੱਸਾ ਇਹ ਗੱਲ ਦਾ ਹੁੰਦਾ ਵਾ ਕਿ ਯਾਰ ਮੇਰੀ ਗੱਡੀ ਮੈਨੂੰ ਆਂਦਾ ਗਈ ਉਧਰ ਪਵਾਤੀ, ਉੱਥੋਂ ਆਂਦਾ ਇਹ ਨਹੀਂ ਲੈਣ ਤੁਰਦੇ, ਉਧਰੋਂ ਗੱਡੀ ਥੋੜੀ ਲੈਣ ਤੁਰ ਪਈ।
ਕਰ ਗਿਆ ਗੁੱਸਾ। ਆ
ਉਹਨਾਂ ਸਾਲਾ ਗੇਟ ਬੰਦ ਕਰਤਾ, ਮੈਨੂੰ ਦਿਖਣ ਡਿਆ ਸੀ, ਮੈਂ ਖੰਡਿਆ ਹਾਂ ਗੇਟ ਬੰਦ ਕਰਤਾ ਗੱਡੀਆਂ ਨੂੰ ਕਰ।
ਮੈਂ ਆਂਦਾ ਗੱਡੀ ਕੱਢ ਦੇ, ਗੱਡੀ ਕੱਢ ਦੇ, ਆਪਦੀ ਲੈਣ ਨਹੀਂ ਤੁਰਨ ਦੀ। ਮੈਂ ਗੱਡੀ ਕੱਢੀ, ਉਹ ਸਾਲੀਆਂ ਗੱਡੀਆਂ ਤੁਰ ਪਈਆਂ। ਮੈਂ ਇਹਨੇ ਮੇਰੀ ਜਾਣ ਕੇ ਕਢਾਈ।
ਬਾਬਾ ਆਂਦਾ, ਇੱਥੇ ਮੈਂ ਆਇਆ ਤੇ ਮੈਨੂੰ ਭੈਣ ਚੋਦ ਆਂਦਾ ਇਹ ਸ਼ੈੱਡ ਦੇ ਪਰਲੇ ਬੰਨੇ ਪਿਆ ਗੱਡੀਆਂ ਖਾਲੀ ਹੋਣ ਦੀਆਂ। ਆਂਦਾ ਇਹਦੇ ਕਰਕੇ ਮੈਂ ਗੱਡੀ ਇੱਕ ਨੰਬਰ ਤੇ ਲੈ ਗਿਆ ਜਾਲੇ ਕਰਕੇ ਉਧਰ ਰਾਤ।
ਉਹ ਵੀ ਉਧਰ ਘੁੰਮਦਾ ਰਿਹਾ ਰਾਤ।
ਇਹਨੇ ਆਂਦਾ ਮੈਂ ਕਿਹਾ avtar ਵਾਲੀ ਗੱਡੀ ਖਾਲੀ, avtar ਨੂੰ ਪੁੱਛ ਕਿਹੜੇ ਪਲਾਂਟ 'ਚ ਖਲੋਤੇ ਆ। ਮੈਂ ਜਿੱਥੇ ਪੈਪ ਖਾਲੀ ਹੁੰਦੇ ਨਾ ਉਹਦੇ ਨਾਲ ਹੀ। ਆਂਦਾ ਇਹਨੇ ਨਾ ਸਾਲੇ ਨੇ ਮੈਨੂੰ ਇੱਕ ਨੰਬਰ ਗੇਟ ਤੇ ਘੱਲਤਾ। ਆਂਦਾ ਮੈਨੂੰ ਭੈਣ ਚੋਦ ਨੂੰ ਕਹਿਣ ਵੀ ਦਿਆਂ ਵਾਂ। ਕਹਿੰਦਾ ਮੈਨੂੰ ਇਹਨੇ ਇੱਕ ਨੰਬਰ ਗੇਟ ਤੇ ਘੱਲ ਘੱਤਿਆ ਵਾ।
ਇਹਦੇ ਜੀ ਨੂੰ ਕੁਛ ਹੋਣ ਡਿਆ।
ਤੇ ਦੁਪਹਿਰੇ ਮੈਂ ਤੈਨੂੰ ਆਖਣ ਡਿਆ ਲਾਲਾ ਮੈਂ ਲੈ ਕੇ ਆਣਾ ਦੁੱਧ, ਉਦੋਂ ਨਾ ਪੀਂਦਾ ਨਹੀਂ, ਕਹਿੰਦਾ ਮੈਂ ਨਹੀਂ ਪੀਣੀ।
ਰਾਤ ਦੁਪਹਿਰ ਦੀ ਮਾੜੀ, ਸਰੀਰ ਨੱਥਲ ਜਿਹਾ ਕਰ
ਇਹਨੂੰ ਬੜਾ ਬੜਾ ਇਹਨੂੰ ਜ਼ੋਰ ਲਾਇਆ। ਨਹੀਂ ਪਾ, ਮੈਂ ਕਿਹਾ ਉਦਾਂ ਸਵੇਰੇ ਪੀਂਦਾ ਪੈਂਦਾ ਨਾ।
ਇੱਕ ਇਹਦਾ ਵੀ ਬੜਾ ਕੰਮ, ਪੰਪ ਇਹਨੇ ਉਹ ਦੇਣੇ ਵੀ ਬੰਦਾ ਜਿਹੜਾ ਕੰਮ ਕਰ ਹੀ ਲਵੇ। ਇਹ ਤਾਂ ਮੇਰਾ ਮੂਡ ਇਹਨੇ ਬਣਾਇਆ ਸੀ ਪੂਰਾ, ਫੇਰ ਮੈਂ ਕਿਹਾ ਨਹੀਂ Billa, ਆਪਣੇ ਆਪ ਤੇ ਕੰਟਰੋਲ ਕਰ, ਜੇ ਉਹਨਾਂ ਨੇ ਕਹਿਤਾ ਜਾਣਾ ਤਾਂ ਸਰੀਰ ਸੁੱਥਣ ਜਿਹਾ ਹੋ ਜਾਣਾ, ਤੁਰਨਾ ਨਹੀਂ ਮੁੜ।
ਮੈਂ ਹੀ ਬਚਿਆ ਫਿਰ।
ਸਵੇਰੇ ਨਾ ਤੜਕੇ ਪੀਂਦਾ ਪਿਆ, ਕਿਸੇ ਬੰਦੇ ਨੇ ਛੁਰਾ ਮਾਰ ਲਈ ਨੇ ਟੂਲ ਤੇ। ਜਿਹੜਾ ਟਾਈਮ ਗੱਡੀ ਚਲਾਉਂਦਾ ਵਾ, ਉਦੋਂ ਟੁੰਨ ਹੋ ਗਿਆ। ਤੇ ਉਧਰੋਂ ਬਾਅਦ ਚ ਗੱਡੀ ਖਿਲਾਰਨ ਦਾ ਟਾਈਮ ਦੁਪਹਿਰੇ ਹੋ ਗਿਆ, ਕਹਿੰਦਾ ਚਲੋ ਗੱਡੀਆਂ ਲੈ ਕੇ ਚੱਲੀਏ। 5-7 ਕਿਲੋਮੀਟਰ ਅੱਗੇ ਟਾਇਰ।
ਨਹੀਂ ਨਹੀਂ, ਆਪਾਂ ਹੀ ਓਵਰਲੋਡ ਭਰਿਆ ਸੀ ਹਨਾ।
ਦੁਕਾਨ ਤੇ ਹਾਂ।
ਨਹੀਂ, ਦੁਕਾਨ ਤੇ ਆਪਾਂ ਖਲੋਤੇ, ਉਹਨੇ ਟੂ ਆਰਟੀਓ ਨੇ ਡੱਕਿਆ, ਉਧਰੋਂ ਟੱਕਰ ਗਿਆ ਮੈਨੂੰ, ਉਹ 3518 ਨਹੀਂ ਮੁੰਡਾ ਚਲਾਉਂਦਾ ਲੱਲੋ, ਉਹ ਟੱਕਰ ਗਿਆ, ਉਹ ਕਹਿੰਦਾ ਆ ਪੈਗ ਲਈਏ, ਮੈਂ ਪੈਗ ਪੁੱਗ ਲਾ ਲਿਆ ਤੇ ਉਹਨੇ ਆਰਟੀਓ ਨੂੰ ਫੋਨ ਕਰਤਾ। ਚਲੋ ਅਜੇ ਅਸੀਂ ਉਹ ਹਲਵਾ ਵਾਲੇ ਟੂਲ ਤੋਂ ਪਿੱਛੇ ਹੀ ਆ, ਪਹਿਲਾਂ ਜੋਗੇ ਦਾ ਜੋੜਾ ਬਹਿ ਗਿਆ, ਉਹਦੇ ਨਾਲ ਅਸੀਂ ਦੋਵੇਂ ਖਲਾ ਕੇ ਤੇ ਅਜੇ ਤੁਰੇ ਹੀ ਆ ਤੇ ਸਾਲਾ ਮੇਰਾ ਟਾਇਰ ਪੈਂਚਰ ਹੋ ਗਿਆ। ਉੱਥੇ ਮੈਂ ਸਾਲਾ ਜੈਕ ਲਾਉਣ ਡਿਆ ਤੇ ਮੈਂ ਲੱਤ ਰੱਖ ਕੇ ਤੇ ਐਂ ਕਰਤਾ ਤੇ ਉਹ ਸਾਲਾ ਸਲਿੱਪ ਹੋ ਗਿਆ ਥੱਲੇ, ਟਾਇਰ ਲੀਵਰ ਸਿੱਧਾ ਹੀ ਗੋਡਾ ਥੱਲੇ।
Billa ਲੰਗੇ ਵਾਹ ਵਿਚਾਰਾ ਤੁਰਿਆ ਦੇ ਕਦੀ ਰੋ ਰਿਹਾ ਨਾ, ਥੱਲਿਓਂ ਪਾ ਲਾ ਦੇ ਜੈਕ ਏ ਮੇਰਾ।
ਬੜਾ ਮਾਮਾ, ਗੋਡੇ ਨੇ ਮੇਰੀ ਰਾਤ ਕਢਾਈ ਕਿਤੇ।
ਇਹਨੂੰ ਮਗਰੋਂ Billa ਤੇਰਾ ਟਾਇਰ ਪੈਂਚਰ ਹੋ ਗਿਆ, ਕਹਿੰਦਾ ਮੈਨੂੰ ਨਹੀਂ ਪਤਾ ਲੱਗਾ, ਤੈਨੂੰ ਕਿੱਦਾਂ ਪਤਾ ਲੱਗਾ?
ਉਹ ਚੱਕਰ ਹੀ ਲਾਇਆ ਮੈਂ ਮੁੜ ਕੇ ਮੈਂ
ਮੈਂ ਮਗਰਲੀ ਬੰਦੇ ਨੇ ਮੈਨੂੰ ਵੇਖਣ ਦੇ ਸ਼ੂ ਸ਼ੂ ਹੁੰਦੀ। ਮੈਂ ਮਗਰੋਂ ਹੈ ਦੇ।
ਜਿੱਦਾਂ ਜਤਿੰਦਰ ਦਾ ਇੱਕ ਵਾਰੀ ਫਰੰਟ ਟਾਇਰ ਮਨੇਰੇ 3 ਵਜੇ ਉਦੋਂ ਸਲਾਲੀ ਤੋਂ ਮੁੜੀ ਦਾ ਨਹੀਂ, ਉੱਥੇ ਪਾੜ ਗਿਆ। ਤੇ